ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ swift VDI ਗੱਡੀ ਵਿਕਾਊ ਹੈ ਜੀ, 2016 ਮਾਡਲ, ਦੂਜੇ ਨਾਂ ਹੈ ਗੱਡੀ। ਏਰੀਆ ਹੈਗਾ ਜੀ ਮਲੇਰਕੋਟਲਾ, ਕਾਗਜ਼ ਵਗੈਰਾ ਪੂਰੇ ਨੇ ਜੀ, ਫੁੱਲ ਗਰੰਟੀ ਹੈ ਗੱਡੀ, ਪੰਜਾਬ ਨੰਬਰ ਹੈ ਜੀ 8289986005। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਜੌਨ ਡੀਅਰ tractor ਦੇ tyre ਰਿੰਮਾਂ ਸਮੇਤ ਵਿਕਾਊ ਨੇ ਜੀ। ਜੌਨ ਡੀਅਰ tractor ਦੇ tyre ਰਿੰਮਾਂ ਸਮੇਤ ਵਿਕਾਊ ਨੇ। ਏਰੀਆ ਗੁਰੂ ਹਰਸਹਾਏ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਤੇ ਬਾਕੀ ਮਾਲਕ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ 18,000 ਰੁਪਏ ਰੇਟ ਹੈ ਜੀ ਇਹਨਾਂ ਦਾ। 6239365993 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। swift ਗੱਡੀ ਵਿਕਾਊ ਹੈ ਜੀ, A1 condition ਹੈ, ਨਵੀਂ ਬੈਟਰੀ ਹੈ, ਨਵੇਂ ਸੀਟ ਕਵਰ, ਕਾਗਜ਼ ਪੂਰੇ ਨੇ ਜੀ, ਸ਼ੀਲਡ ਇੰਜਨ। ਰੇਟ ਹੈ ਜੀ 85,000, ਰੇਟ 85,000 ਹੈ ਜੀ। ਏਰੀਆ ਹੈਗਾ ਜੀ ਚਰਖੀ ਦਾਦਰੀ ਹਰਿਆਣਾ। 9541010102, 9541010102, ਇਸ ਨੰਬਰ ਤੇ ਫੋਨ ਕਰਕੇ swift ਗੱਡੀ ਹੈ ਜਿਹੜੀ ਤੁਸੀਂ 85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਆਸ਼ਾ tractor ਵਿਕਾਊ ਹੈ ਜੀ, 99 ਮਾਡਲ ਹੈ, ਐਂਟਰ ਵਾਲੀ ਲਿਫਟ ਲੱਗੀ ਹੋਈ ਹੈ। ਫਿਕਸ ਰੇਟ ਹੈ ਜੀ 70,000, ਫਿਕਸ ਰੇਟ ਰੱਖਿਆ ਗਿਆ ਜੀ 70,000। ਏਰੀਆ ਗਿੱਦੜਬਾਹਾ। 94656 81766, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ tractor 99 ਮਾਡਲ 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। trala ਵਿਕਾਊ ਹੈ ਜੀ, 12 ਬਾਈ 6.6 ਦਾ ਜੈਕ ਵਾਲਾ, ਫੁੱਲ ਹੈਵੀ ਹੈ ਜੀ, 23 ਕੁਇੰਟਲ weight ਹੈ ਜੀ, ਬੇਦਾਗ tyre ਨੇ ਜੀ। ਰੇਟ 1,65,000, ਏਰੀਆ ਅੰਮ੍ਰਿਤਸਰ। 97812 14111, 97812 64111, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ trala ਜਿਹੜਾ ਜੈਕ ਵਾਲਾ 1,65,000 ਚ ਖਰੀਦ ਸਕਦੇ ਹੋ। 6 ਏਕੜ ਜ਼ਮੀਨ ਚਾਹੀਦੀ ਹੈ ਜੀ ਇਹਨਾਂ ਵੀਰਾਂ ਨੂੰ ਮਾਨਸਾ ਏਰੀਆ ਦੇ ਵਿੱਚ, ਚਾਹੇ ਪਾਣੀ ਦਾ ਪ੍ਰਬੰਧ ਨਾ ਹੋਵੇ, ਘੱਟ ਤੋਂ ਘੱਟ ਕੀਮਤ ਵਾਲੀ ਜ਼ਮੀਨ ਹੋਵੇ ਤੇ ਘੱਟ ਵਾਹਣ ਹੋਵੇ ਤਾਂ ਵੀ ਕੋਈ ਚੱਕਰ ਨਹੀਂ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਸੰਪਰਕ ਕਰੇ, ਨੰਬਰ ਨੋਟ ਕਰ ਲਓ ਜੀ, 9779263428 ਇਹ ਨੰਬਰ ਹੈ ਜੀ। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਜ਼ਮੀਨ ਵੇਚਣੀ ਹੋਵੇ।
music ਸਿਸਟਮ ਵਿਕਾਊ ਆ, ਬਿਗ ਬ੍ਰਦਰ, ਚਾਰ ਬੇਸਾਂ, 16 ਇੰਚ, 16 ਸਪੀਕਰ, ਰੇਟ ਹੈ ਜੀ 37,000। ਏਰੀਆ ਕੋਟ ਈਸੇ ਖਾਂ, ਫੁੱਲ ਗਰੰਟੀ ਹੈ, ਫੁੱਲ ਗਰੰਟੀ ਹੈ ਜੀ। ਕੋਟ ਈਸੇ ਖਾਂ ਏਰੀਆ ਹੈਗਾ। music ਸਿਸਟਮ ਵਿਕਾਊ ਹੈ ਜੀ 37,000 ਚ। 8194935723, ਇਸ ਨੰਬਰ ਤੇ ਫੋਨ ਕਰਕੇ ਤੁਸੀਂ music ਸਿਸਟਮ ਹੈ ਜਿਹੜਾ ਖਰੀਦ ਸਕਦੇ ਹੋ। swaraj 855 tractor ਵਿਕਾਊ ਆ, 2004 ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, tyre 40% ਅਗਲੇ ਨਵੇਂ ਨੇ। ਰੇਟ ਵੀਰ ਨੇ ਦੱਸਿਆ ਨਹੀਂ, ਨਾ ਹੀ ਏਰੀਆ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। ਫੋਨ ਨੰਬਰ ਨੋਟ ਕਰ ਲਓ, 76819 51619। ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj 855 tractor ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। ਗਾਂ ਵਿਕਾਊ ਹੈ ਜੀ, ਗਾਂ ਵਿਕਾਊ ਆ, 1 ਮਹੀਨੇ ਦੀ ਸੂਈ ਹੈ, ਦੁੱਧ 8 ਕਿਲੋ ਹੈ ਜੀ, ਰੇਟ ਹੈ 14,000। ਗਾਂ ਵਿਕਾਊ, 1 ਮਹੀਨੇ ਦੀ ਸੂਈ, 8 ਕਿਲੋ ਦੁੱਧ, ਰੇਟ 14,000, ਏਰੀਆ ਸੰਘੇ ਤਰਨਤਾਰਨ। 14,000 ਰੁਪਏ ਰੇਟ ਮੰਗਿਆ ਜੀ, 8 ਕਿਲੋ ਦੁੱਧ ਹੈਗਾ, 1 ਮਹੀਨੇ ਦੀ ਸੂਈ ਹੈ। ਏਰੀਆ ਜੀ ਪਿੰਡ ਸੰਘੇ ਤਰਨਤਾਰਨ। 81468 31559 ਇਸ ਨੰਬਰ ਤੇ ਖਰੀਦ ਸਕਦੇ ਹੋ।
25-30 ਲੱਖ ਨੂੰ ਵਾਹਣ ਚਾਹੀਦਾ ਜੀ, 3 ਕਿੱਲੇ, 10 ਦਿਨਾਂ ਚ ਰਜਿਸਟਰੀ ਕਰਵਾਉਣਗੇ। ਏਰੀਆ ਜੀ ਲਿੰਕ ਰੋਡ ਸਰਹੰਦ, ਪਟਿਆਲਾ ਰੋਡ, ਖੰਨਾ ਦੁਰਾਹਾ ਦੇ ਆਸ-ਪਾਸ। ਜੇਕਰ ਕੋਈ ਵੀਰ ਵੇਚਦਾ ਸੰਪਰਕ ਕਰੇ, 9897118372, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ, ਜੇਕਰ ਕੋਈ ਵੀ ਵੀਰ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ।
swaraj 855 tractor ਵਿਕਾਊ ਹੈ ਜੀ, 2019 ਮਾਡਲ ਹੈ ਜੀ, ਪਹਿਲੇ ਨਾਂ ਹੈ, tyre ਨਾਲ ਦੇ, 7 ਘੰਟੇ ਚੱਲਿਆ ਜੀ, ਏਰੀਆ ਮੋਗਾ, ਰੇਟ ਹੈ ਜੀ 6,45,000। 6,45,000 ਰੇਟ ਮੰਗਿਆ, 7 ਘੰਟੇ ਚੱਲਿਆ swaraj 855 tractor, 2019 ਮਾਡਲ ਵਿਕਾਊ ਹੈ ਜੀ। 99147 55467, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। swift VDI ਗੱਡੀ ਵਿਕਾਊ ਹੈ ਜੀ, swift ਡਿਜ਼ਾਇਰ VDI ਗੱਡੀ ਵਿਕਾਊ ਹੈ, 2012 ਮਾਡਲ, ਪਹਿਲੇ ਨਾਂ, ਪੰਜਾਬ ਨੰਬਰ, tyre ਬੈਟਰੀ ਨਵੇਂ ਨੇ, ਦੋ ਚਾਬੀਆਂ, ਸੈਂਟਰ ਲੌਕ, ਰੇਟ ਹੈ ਜੀ 3,65,000, ਏਰੀਆ ਕਲਕਲਾ ਮੋਗਾ। 4 ਤਰੀਕ ਨੂੰ ਬਾਹਰ ਜਾਣਾ ਜੀ ਇਸ ਵੀਰ ਨੇ, NRI ਵੀਰ ਦੀ ਇਹ ਗੱਡੀ ਹੈਗੀ, 4 ਤਰੀਕ ਤੋਂ ਪਹਿਲਾਂ ਪਹਿਲਾਂ ਵੇਚਣੀ ਹੈ। 99153 80502, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਦੀ ਗੱਡੀ ਹੈ ਜਿਹੜੀ ਜਲਦੀ ਤੋਂ ਜਲਦੀ ਸੇਲ ਹੋ ਸਕੇ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ। ਸਪੈਸ਼ਲ ਐਡ ਕਰਵਾਉਣ ਦੇ ਲਈ ਸੰਪਰਕ ਕਰੋ 9877988446 ਇਸ ਨੰਬਰ ਤੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਕਈ ਵਾਰੀ ਵੀਰ ਫੋਟੋਆਂ ਭੇਜ ਕੇ ਅੱਗੇ ਕੁਝ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ, ਹਰੇਕ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਹੈ ਕਿ ਜਾਣਕਾਰੀ ਚੈੱਕ ਕਰਕੇ ਪੂਰੀ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ।
ਤੇ ਇੱਕ ਹੋਰ ਬੇਨਤੀ ਹੈ ਜੀ, ਇੱਕ ਵਾਰੀ ਐਡ ਕਰਵਾਉਣ ਤੇ ਐਡ ਦੁਬਾਰੇ ਡਿਲੀਟ ਨਹੀਂ ਕੀਤੀ ਜਾਊਗੀ। ਸੋ ਕਿਰਪਾ ਕਰਕੇ ਜਾਣਕਾਰੀ ਚੈੱਕ ਕਰਕੇ ਭੇਜਿਆ ਕਰੋ। ਇੱਕ ਵਾਰੀ ਐਡ ਲਾਉਣ ਤੋਂ ਬਾਅਦ ਅਸੀਂ ਐਡ ਡਿਲੀਟ ਨਹੀਂ ਕਰਾਂਗੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਤੇ ਨਵੇਂ ਆਏ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਵੀਡੀਓ 'ਚ ਬੋਲਾਂ। 2012 ਮਾਡਲ, 11ਵਾਂ ਮਹੀਨਾ, 2012 ਮਾਡਲ 11ਵੇਂ ਮਹੀਨੇ ਦਾ eicher tractor, 1,70,000 ਮੁੱਲ। tyre ਟੂਰ ਮਗਰਲਿਆਂ ਦੀ ਬਣਾ ਦੀ ਨਾਲ, ਇੱਥੇ ਫੜ ਕੇ ਇੱਧਰਲਾ tyre ਲਾ ਦੀ ਨਾਲ ਦੀ ਜੂਗਾ। ਬਸ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।